ਸੰਤ ਕਾ ਦੋਖੀ ਅਧ ਬੀਚ ਤੇ ਟੂਟੇ, ਸੰਤ ਕਾ ਦੋਖੀ ਕਿਤੇ ਕਾਜ ਨਾ ਪਹੁੰਚੇ।
ਸੰਤ ਕਾ ਦੋਖੀ ਅਧ ਬੀਚ ਤੇ ਟੁੱਟੇ, ਪੱਕ ਕੇ ਨਹੀਂ ਟੁੱਟਦਾ ਫਲ ਉਹਦਾ। ਆ ਮਨੁੱਖਾ ਜਿਹੜਾ ਜਨਮ ਹੈ, ਇਹਦੇ ਵਿੱਚ ਪੱਕਣ ਆਇਆ ਹੋਇਆ ਹੈ। ਜਿਉ ਮਨ ਫਲ ਪਾ ਕੇ ਭੋਇ ਦੇਵੇ, ਮਾਇਆ ਨੂੰ ਛੱਡ ਦੇਵੇ, ਇਹ ਆਪ ਹੀ ਤਿਆਗ ਦੇਵੇ ਮਾਇਆ।
ਕੋਈ।
ਜਿਵੇਂ ਰਵਿਦਾਸ ਨੇ ਤਿਆਗੀ ਸੀ, ਤਿਨ ਤਿਆਗੀ ਮਾਇਆ ਢੋਲ ਰੰਤਾ, ਪਰ ਕੱਚਾ ਹੀ ਟੁੱਟ ਜਾਂਦਾ ਅਧ ਬੀਚ ਤੇ ਟੁੱਟੇ। ਜਦ ਇਹ ਸਰੀਰ ਛੱਡਦਾ ਹੈ, ਮਾਇਆ ਦੀ ਭੁੱਖ ਦੇ ਵਿੱਚ ਹੁੰਦੀ ਹੈ, ਮਾਇਆ ਦਾ ਮੋਹ ਵਿੱਚ ਲੈ ਕੇ ਹੀ ਮਰ ਜਾਂਦਾ। ਜੇ ਮੋਹ ਲੈ ਕੇ ਮਰੂਗਾ ਦੁਬਾਰਾ ਜਨਮ ਹੋਊਗਾ।
ਦੁਬਾਰਾ ਜਨਮ।
ਅੱਧ ਵਿੱਚ ਟੁੱਟ ਗਿਆ, ਕੋਈ ਫਾਇਦਾ ਨਾ ਹੋਇਆ ਜਨਮ ਲੈਣ ਦਾ। ਮਨੁੱਖਾ ਜਨਮ ਲੈਣ ਦਾ ਫਾਇਦਾ ਹੀ ਨਹੀਂ ਹੋਇਆ, ਚਾਹੇ ਉਹ Guru ਬਣਿਆ ਹੋਇਆ। ਮਨੁੱਖਾ ਜਨਮ ਉਹਦਾ ਐਵੇਂ ਗਿਆ। ਹਾਂਜੀ,
ਸੰਤ ਕਾ ਦੋਖੀ ਅਧ ਬੀਚ ਤੇ ਟੂਟੇ, ਸੰਤ ਕਾ ਦੋਖੀ ਕਿਤੇ ਕਾਜ ਨਾ ਪਹੁੰਚੇ।
ਕਿਸੇ ਕਾਜ ਨਾ ਪਹੁੰਚੇ, ਨਾ ਘਰ ਦਾ ਰਿਹਾ ਨਾ ਘਾਟ ਦਾ ਰਿਹਾ, ਕਿਤੇ ਨਾ ਥਾਂ ਨਾ ਘਰ ਹੈ ਨਾ ਘਾਟ ਹੈ। ਹਾਂਜੀ,
ਸੰਤ ਕੇ ਦੋਖੀ ਕੋ ਉਦਿਆਨ ਭਰਮਾਈਐ।
ਉਹਦਾ ਕੋਈ ਕਾਜ ਵੀ ਨਹੀਂ ਸਰਿਆ, ਕਾਜ ਲਾਜ ਗਈ ਕਛ ਕਾਜ ਸਰਿਓ ਨਹੀਂ, ਪ੍ਰੇਮ ਬਿਨਾ ਪ੍ਰਭ ਪਾਣ ਨਾ ਆਏ, ਸਾਰੇ ਕੰਮ ਅਧੂਰੇ ਰਹਿ ਗਏ,
ਅਧੂਰੇ ਰਹਿ ਗਏ ਕੰਮ ਸਾਰੇ।
ਸੰਤ ਕੇ ਦੋਖੀ ਕਿਤੇ ਕਾਜ ਨਾ ਪਹੁੰਚੇ।
ਕੋਈ ਆਸ ਪੂਰੀ ਨਹੀਂ ਹੋਈ। ਹਾਂਜੀ,
ਸੰਤ ਕੇ ਦੋਖੀ ਕੋ ਉਦਿਆਨ ਭਰਮਾਈਐ, ਸੰਤ ਕਾ ਦੋਖੀ ਓਝੜ ਪਾਈਐ।
ਨਾ ਤਾਂ ਉਹ ਇੱਜ਼ਤ ਮਿਲੀ ਸੰਸਾਰ ਜਿਹੜੀ ਗੁਰੂਆਂ ਨੂੰ ਸੀ ਮਿਲੀ, ਉਹਦੀ ਜਗ੍ਹਾ ਬਦਨਾਮੀ ਮਿਲ ਗਈ।
ਉਦਿਆਨ।
ਉਹ ਇੱਜ਼ਤ ਦੀ ਉਹ ਗੱਲ ਸੀ। ਨਾ ਉਹ ਸ਼ਾਂਤੀ ਉਹ ਮਿਲੀ, ਨਾ ਤਾਂ ਪਰਲੋਕ ਦੀ ਸ਼ਾਂਤੀ ਮਿਲੀ, ਨਾ ਸੰਸਾਰ ਦੀ ਇੱਜ਼ਤ ਮਿਲੀ, ਦੋਏ ਗਏ। ਪਰਲੋਕ ਦੀ ਸ਼ਾਂਤੀ, ਇਹ ਲੋਕ ਦੀ ਇੱਜ਼ਤ। ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਾਣ।
ਉਸਤਤ ਕਰੇ।
ਨਾ ਇਹ ਹੋਈ ਨਾ ਉਹ ਹੋਈ, ਕਿਤੇ ਕਾਜ ਨਾ ਪਹੁੰਚੇ, ਦੋਹਾਂ ਚੋਂ ਕੋਈ ਕੰਮ ਨਹੀਂ ਸਕਿਆ। ਹਾਂ,
ਸੰਤ ਕੇ ਦੋਖੀ ਕੋ ਉਦਿਆਨ ਭਰਮਾਈਐ।
ਸੰਤ ਕੇ ਦੋਖੀ ਕੋ ਧਿਆਨ ਫਰਮਾਈ ਹੈ, ਕਹਿੰਦੇ ਉਹਨੂੰ ਤਾਂ ਜੰਗਲ ਚ ਘੁਮਾਈ ਜਾਂਦੇ ਨੇ, ਉਦਿਆਨ ਦੇ ਵਿੱਚ ਜਨਮ ਲਈ ਜਾ, ਕਦੇ ਸੱਪ ਬਣ ਜਾ, ਕਦੇ ਚਿੜੀ ਬਣ ਜਾ, ਕਦੇ ਕੋਈ ਕੌਂ ਬਣ ਜਾ। ਬਥੇਰੇ ਨੇ ਜਾਨਵਰ ਜੰਗਲੇ ਥੋੜੇ ਨੇ, ਜਿੰਨੇ ਮਰਜ਼ੀ ਜੂਨਾਂ ਲੈ ਲੈ, ਘੁੰਮਦਾ ਰਹੇ।
ਉਹਦੇ ਆਮ ਕਮਾਈ ਹੈ।
ਉਦਿਆਨ ਵੇ ਮਨੁੱਖਾ ਜਨਮ ਤਾਂ ਨਾ ਮਿਲਦਾ, ਮਨੁੱਖਾ ਜਨਮ ਤਾਂ ਘਰ ਪਿੰਡ ਹੋਊ ਨਾ ਸ਼ਹਿਰ ਹੋਊਗਾ,
ਉਦਿਆਨ ਭਰਮਾਈਐ।
ਸੰਤ ਕਾ ਦੋਖੀ ਓਝੜ ਪਾਈਐ।
ਔਝੜ ਪਾਈਐ, ਔਝੜ ਚ ਪਿਆ ਰਹਿੰਦਾ, ਔਝੜ 'ਚ ਪਿਆ ਰਹਿੰਦਾ ਸੌਂਖੀ, ਉਹ ਆਪ ਹੀ ਔਝੜ 'ਚ ਪਿਆ ਹੋਇਆ। ਔਝੜ 'ਚ ਪਏ ਬਿਨਾਂ ਸੰਤ ਦੀ ਖਿਲਾਫਤ ਹੁੰਦੀ ਹੋਈ ਨਹੀਂ। ਜੇ ਆਪ ਸਿੱਧੇ ਰਾਹ ਚੱਲਦਾ, ਉਹ ਸੰਤ ਵੀ ਉਸੇ ਰਾਹ ਚੱਲਦਾ, ਫੇਰ ਕਾਹਦੀ ਉਹਨਾਂ ਦਾ ਟਕਰਾਇਆ? ਟਕਰਾਇਆ ਔਝੜ 'ਚ ਉਹ। ਹਾਂ।
ਸੰਤ ਕਾ ਦੋਖੀ ਅੰਤਰ ਤੇ ਥੋਥਾ, ਜਿਉ ਸਾਸ ਬਿਨਾ ਮਿਰਤਕ ਕੀ ਲੋਥਾ।
ਸੰਤ ਕਾ ਦੋਖੀ ਅੰਤਰ ਤੇ ਥੋਥਾ, ਅੰਦਰ ਉਹਦੇ ਹਿਰਦੇ ਵਿੱਚ ਗਿਆਨ ਬਿਲਕੁਲ ਹਨੇਰਾ ਹੈ, ਅਗਿਆਨਤਾ ਹੈ। ਅਗਿਆਨਤਾ ਹੈ ਬਹੁਤ ਜ਼ਿਆਦਾ, ਬਹੁਤ ਹਲਕਾ ਜਿਹਾ ਚਾਨਣ ਹੈ ਉਹਦੇ ਅੰਦਰ। ਐ ਸਾਹਿਬ ਵੀ ਸਾਧ ਬਿਨ ਮ੍ਰਿਤਕ ਕੀ ਲੋਥਾ ਹੈ, ਜਿਵੇਂ ਹੁੰਦੀ ਸਾਹ ਆਉਂਦਾ ਨਹੀਂ ਪਰ ਹਵਾ ਅੰਦਰ ਜ਼ਰੂਰ ਹੈਗੀ ਹੈ। ਹਵਾ ਤਾਂ ਹੁੰਦੀ ਹੈ, ਜੇ ਦੱਬ ਦੇ ਵਿੱਚ ਨਿਕਲਦੀ ਹੈ ਬਾਹਰ, ਛਾਤੀ ਦੱਬੀ ਹਵਾ ਨਿਕਲ ਜਾਂਦੀ ਹੈ ਬਾਹਰ, ਪਰ ਸਾਹ ਨਹੀਂ ਚੱਲਦਾ। ਐ ਥੋਥਾ ਅੰਦਰੋਂ, ਇੰਨੀ ਕੁ ਲਾਈਟ ਹੈ, ਇੰਨੀ ਕੁ ਹਵਾ ਅੰਦਰ, ਇੰਨੀ ਕੁ ਲਾਈਟ ਹੈ ਜਿਹੜੀ ਲਾਈਟ ਕੰਮ ਨਹੀਂ ਕਰਦੀ। ਉਹ ਲਾਈਟ ਤੇ ਜੋ ਕੰਮ ਲੈਣਾ ਉਹ ਕੰਮ, ਉਹ ਹਵਾ ਜਿਹੜੀ ਅੰਦਰ ਉਹ ਜੀਵਨ ਨਹੀਂ ਚਲਾ ਸਕਦੀ ਸਰੀਰ ਦਾ।
ਉਹ ਹਵਾ ਜੀਵਨ ਨਹੀਂ ਚਲਾ ਸਕਦੀ ਸਰੀਰ ਦਾ।
ਉਹ ਲਾਈਟ ਵੀ ਜੀਵਨ ਨਹੀਂ ਚਲਾ ਸਕਦੀ। ਹਾਂਜੀ।
ਸੰਤ ਕੇ ਦੋਖੀ ਕੀ ਜੜ ਕਿਛ ਨਾਹੇ, ਆਪਨ ਬੀਜ ਆਪੇ ਹੀ ਖਾਏ।
ਸੰਤ ਕੇ ਦੋਖੀ ਕੀ ਜੜ ਕਿਛ ਨਾ ਹੈ, ਉਹਦੀ ਜੜ ਨਹੀਂ ਹੈ। ਸੱਚ ਧਰਤੀ ਦੇ ਉੱਪਰ ਜਿਹੜਾ ਦਾਣਾ ਜੰਮ ਪਵੇ, ਕੋਈ ਗਿਰਿਆ ਹੋਇਆ, ਉਹ ਜੰਮ ਪੈਂਦਾ ਹੁੰਦਾ ਪਰ ਫਲਦਾ ਨਹੀਂ ਹੁੰਦਾ, ਫਲ ਨਹੀਂ ਲੱਗਦਾ ਹੁੰਦਾ। ਕੋਈ ਜੇ ਉੱਪਰ ਵੀ ਹੋ ਜਾਏ ਤਾਂ ਉਹਨੇ ਬੜਾ ਹੋ ਕੇ ਗਿਰ ਜਾਣਾ ਇੱਕ ਪਾਸੇ,
ਪੇੜ ਵੀ ਨਹੀਂ ਬਣਦਾ,
ਪੇੜ ਵੀ ਨਹੀਂ ਬਣਦਾ। ਉਹਦੀ ਜੜ ਨਹੀਂ ਹੈ, ਜੜ ਨਹੀਂ ਉਹਦੀ ਹੁੰਦੀ। ਉਹ ਜੜ ਕੀ ਹੈ? ਝੂਠ ਦੀ ਜੜ ਨਹੀਂ ਹੁੰਦੀ, ਝੂਠ ਵੀ ਨੰਗਾ ਹੋ ਜਾਂਦਾ ਬਸ, ਫੈਲ ਫੂਲ ਤਾਂ ਜਾਂਦਾ ਪਰ ਜੜ ਨਹੀਂ ਹੁੰਦੀ ਡੂੰਘੀ। ਆ ਦੋ ਕੁ ਦੁਪਹਿਰੇ ਲੱਗੇ ਸਭ ਸੁੱਕ ਸਕ ਜਾਂਦਾ। ਸੰਤ ਨੇ ਅਜੇ ਤੱਕ ਕੋਈ ਦੁਪਹਿਰਾ ਵੀ ਨਹੀਂ ਲੱਗਿਆ, ਸਾਰੇ ਸੁੱਕ ਗਏ। ਜੇ ਜੜ ਹੁੰਦੀ ਕਿਵੇਂ ਸੁੱਕ ਜਾਂਦੇ?
ਹਾਂ, ਇਹਦਾ ਦੁਪਹਿਰਾ ਵੀ ਚੱਜ ਨਾਲ ਲੱਗਿਆ ਨਹੀਂ,
ਕੋਈ ਦੁਪਹਿਰਾ ਨਹੀਂ ਚੱਜ ਨਾਲ ਲੱਗਿਆ ਨਾ, ਸਾਰੇ ਸੁੱਕ ਗਏ। ਇਹ ਜੜੇ ਹੈ ਨਹੀਂ ਸੀ। ਇਹ ਸੰਤ ਕੇ ਦੋਖੀ ਤੇ ਜੇ ਸੰਤ ਹੁੰਦੇ ਸੁਕਾ ਦਿੰਦੇ ਜੜ। ਸੱਚ ਦੀ ਜੜ ਕੌਣ ਸੁਕਾ ਦੂ? ਸੁਕਾ ਦੇਣਾ। ਸੱਚ ਦੀ ਜੜ ਚੱਲਦੀ ਹੈ, ਸੁਕਾ ਦੇਵੇ ਜਿੰਨੀ ਹਿੰਮਤ ਹੈ।
ਸੱਚ ਦੀ ਜੜ ਨਹੀਂ ਸੁਕਾਈ ਜਾ ਸਕਦੀ। ਇਹਦੇ ਖਿਲਾਫ ਤਾਂ ਬੋਲਦੇ ਨਹੀਂ ਹੁੰਦੇ। ਸੁਕਾਉਣ ਜਿਹੜੀ ਜੜ ਨੂੰ ਸੁਕਾਉਣ ਵਾਲੇ ਵੀ ਨੇ ਨਾ, ਵੀ ਸੁੱਕ ਜਵੇ, ਉਹ ਇਹਦੇ ਹੱਕ 'ਚ ਬੋਲ ਕੇ ਹੀ ਸੁਕਾਉਂਦੇ ਨੇ, ਹੱਕ 'ਚ ਬੋਲ ਕੇ ਹੀ ਇਹਦੇ ਹੱਕ 'ਚ ਬੋਲਦੇ ਨੇ। ਇਹਨੂੰ ਵਡਿਆਈ Gurbani ਦੀ ਕਰਨਗੇ, ਪੜ੍ਹਾਈ ਕੁਝ ਹੋਰ ਕਰਾਉਣਗੇ। ਆ ਕਰਦੇ ਨੇ, ਪੂਰੇ Gurbani ਲੈ ਕੇ ਚੱਲਣਗੇ, ਇਹਦੀ ਆੜ ਵਿੱਚ ਪੜ੍ਹਾਈ ਕੁਝ ਹੋਰ ਕਰਾਉਣਗੇ Gurmat ਦੇ ਖਿਲਾਫ। ਉਹ ਸੰਤ ਕੇ ਦੋਖੀ ਨੇ। ਜਿਹੜੇ ਜਿਹੜੇ ਕੰਮ ਕਰਦੇ ਨੇ ਜਾਂ ਜਿਹਨੇ ਕੀਤਾ, ਉਹ ਸੰਤ ਕੇ ਦੋਖੀ ਹੈ, ਮੰਨ ਲੈਣ ਆਪਣੇ ਆਪ ਨੂੰ, ਔਰ ਦੁਨੀਆ ਨੇ ਮੰਨ ਲੈਣਾ ਸੰਤ ਕੇ ਦੋਖੀ ਨੇ। ਫਰਦ ਜੁਰਮ, Gurbani 'ਚ ਫਰਦ ਜੁਰਮ ਹੈ, ਹੁਕਮ ਹੈ ਪਰਮੇਸ਼ਰ ਦਾ, ਇਹ ਸੰਵਿਧਾਨ ਹੈ। ਇਹਦੇ ਵਿੱਚ ਦੱਸਤਾ ਸੰਤ ਕਾ ਦੋਖੀ ਕੌਣ ਹੁੰਦਾ। ਸੰਤ ਕੇ ਦੋਖੀ ਦੀ ਦੱਸਤੀ ਨਿਸ਼ਾਨੀ, ਜਿਹਨੇ ਸੰਤ ਕਾ ਦੋਖੀ ਬਣਨਾ ਬਣ ਜਵੇ, ਉਹਦੀ ਸਜ਼ਾ ਵੀ ਕੀ ਹੋਊ ਉਹ ਵੀ ਤੁਹਾਨੂੰ ਦੱਸਤਾ, ਤਾਂ ਕਿ ਸੰਤ ਕੇ ਦੋਖੀ ਦੋਖ ਵੱਲ ਸੰਤ ਦੇ ਸੱਚ ਦੇ ਵਿਰੋਧ ਦੇ ਵਿੱਚ ਖੜੇ ਹੋਣ ਤੇ ਲੋਕ ਬਚ ਜਾਣ। ਤਾਂ ਦੱਸਿਆ ਇਹਨਾਂ ਲੋਕਾਂ ਦੇ ਨਾਲ ਖੜਨ ਦੇ ਵਿੱਚ ਤੁਹਾਨੂੰ ਕੀ ਮਿਲੂਗਾ, ਪਿੱਛੇ ਕੀ ਮਿਲ ਗਿਆ, ਅੱਜ ਉਹਨਾਂ ਦਾ ਨਾਂ ਹੈ ਨਹੀਂ। ਸਾਰੀ ਅਸ਼ਟਪਦੀ ਉੱਥੇ ਖੜੀ ਹੈ, ਸਾਰੀ ਹਿਸਟਰੀ ਇੱਥੇ ਖੜੀ ਹੈ। ਅੱਜ ਸਾਡੇ ਕੋਲ ਹੈ। ਸ੍ਰੀ ਚੰਦ ਨੇ ਕੀ ਲੈ ਲਿਆ, ਕੀ ਵਡਿਆਈ ਹੈ, ਉਹਦੇ ਖਿਲਾਫ ਅਸੀਂ ਬੋਲਦੇ ਹਾਂ, ਖਿਲਾਫ ਨਹੀਂ ਬੋਲਦੇ, ਉਹਦੇ ਬਾਰੇ ਸੱਚ ਦੱਸਦੇ। ਖਿਲਾਫ ਲੱਗਦਾ ਉਹ ਸੱਚ ਦੇ ਖਿਲਾਫ ਸੀ, ਜਾਂ ਸੱਚ ਬੋਲਾਂਗੇ ਤੇ ਉਹਦੇ ਖਿਲਾਫ ਬੋਲਿਆ ਜਾਣਾ ਆਪਣੇ ਆਪ, ਕਿਉਂਕਿ ਸੱਚ ਦੇ ਉਹ ਖਿਲਾਫ ਹੈ।
ਆਸਾਰਾਮ ਦਾ ਸੱਚੇ ਗਿਆ ਖਿਲਾਫ ਦਾ ਬੋਲੇ ਨਹੀਂ।
ਭਈ ਜਿਹੜਾ ਸੱਚ ਦੇ ਖਿਲਾਫ ਹੈ ਜਾਂ ਸੱਚ ਆਊਗਾ ਉਹਦੇ ਖਿਲਾਫ ਲੱਗੂਗਾ ਇਹ ਬੋਲਦਾ। ਇਹ ਤਾਂ ਸੱਚ ਦੀ ਗੱਲ ਕੀਤੀ ਹੈ ਨਾ, ਸੱਚ ਕਿਸੇ ਦੇ ਖਿਲਾਫ ਨਹੀਂ, ਸੱਚ ਨਹੀਂ ਕਿਸੇ ਦੇ ਖਿਲਾਫ ਹੁੰਦਾ। ਸੱਚ ਦੀ ਖਿਲਾਫਤ ਕਰਦੇ ਨੇ ਲੋਕ, ਸੱਚ ਦੀ ਖਿਲਾਫਤ ਕਰਦਾ ਝੂਠ। ਝੂਠ ਹੈ ਸੰਸਾਰ ਹੈ, ਸੰਸਾਰੀ ਆਦਮੀ ਸੱਚ ਦੀ ਖਿਲਾਫਤ ਕਰੂਗਾ। ਜਿਹੜਾ ਇੱਥੇ ਭਗਤ ਹੈ ਉਹ ਸੱਚ ਦੀ ਖਿਲਾਫਤ ਨਹੀਂ ਕਰੂਗਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਹੀਂ, ਜੋੜ ਤਾਂ ਨਹੀਂ ਆਉਂਦਾ। ਉਹ ਭਗਤਾਂ ਦੇ ਸੰਤਾਂ ਦੇ ਨਾਲ ਖੜੇ ਨੇ ਜਿਹੜੇ ਲੋਕ, ਉਹ ਸਾਰੇ ਹੀ ਭਗਤ ਨੇ, ਉਹ ਸਾਰੇ ਹੀ ਸੰਤ ਨੇ। ਕੋਈ ਸੰਤ ਦੋ ਚਾਰ ਆਦਮੀ ਨਹੀਂ ਹੁੰਦੇ ਆ ਭਗਤ, ਜਿਹੜੇ ਉਹਨਾਂ ਨਾਲ ਸਿੰਪਥੀ ਉਹਨਾਂ ਦੀ ਗੱਲ ਨੂੰ ਮੰਨਦੇ ਨੇ, ਉਹ ਸਾਰੇ ਹੀ ਸੰਤ ਨੇ। ਅੱਜ ਨਹੀਂ ਬਣੇ, ਕੱਲ੍ਹ ਨੂੰ ਬਣ ਜਾਣਗੇ।
ਹਾਲੇ ਛੋਟੇ ਨੇ ਪੇੜ, ਕੋਈ ਜੰਮਦਾ, ਕੋਈ ਇਹ ਬੀਜ ਹੈ, ਅੰਦਰ ਇੱਛਾ ਹੋਈ ਹੈ ਉਹਨਾਂ ਦੇ ਵੀ ਅਗਲੇ ਜਨਮ ਸਹੀ ਆਉਣਗੇ ਇੱਧਰ, ਜਾ ਨਹੀਂ ਸਕਦੇ ਕਿਤੇ। ਇਹ ਉਹਨਾਂ ਦੀ ਮਰਜ਼ੀ ਹੈ, ਐਤਕੀ ਆ ਜਾਣ, ਐਤਕੀ ਵੀ ਆ ਸਕਦੇ ਨੇ ਤੇ ਅਗਲੀ ਵਾਰ ਆ ਜਾਣਗੇ, ਪਰ ਵਿਰੋਧ ਵਿੱਚ ਨਹੀਂ ਜਾਣਗੇ Gurmat ਦੇ। ਇਹ ਉਹਨਾਂ ਦੇ ਅੰਦਰ ਲਿਖਿਆ ਹੋਇਆ ਡੂੰਘਾ ਤੇ ਅੰਦਰ ਖੁਦਿਆ ਹੋਇਆ ਉਹਨਾਂ ਦੇ ਅੰਦਰ ਮਨ ਪੱਥਰ ਹੈ, ਉਹਦੇ ਤੇ ਲਿਖਿਆ ਹੋਇਆ, ਉਹ ਨਹੀਂ ਮਿਟ ਸਕਦਾ ਉਹਨਾਂ ਦੇ ਅੰਦਰ। ਲੇਖ ਨਾ ਮਿਟੀ ਹੈ ਸਕੀ
ਜੋ ਲਿਖਿਆ ਕਰਤਾਰ।
ਕਰਤਾਰ ਨੇ ਲਿਖਿਆ ਹੋਇਆ ਅੰਦਰ ਉਹਨਾਂ ਦੇ ਆਪ, ਕਰਤਾਰ ਦਾ ਲਿਖਿਆ ਉਹ ਨਹੀਂ ਮਿਟਾਇਆ ਜਾ ਸਕਦਾ। ਹਾਂਜੀ,
ਸੰਤ ਕੇ ਦੋਖੀ ਕੋ ਅਵਰ ਨਾ ਰਾਖਣ ਹਾਰ, ਸੰਤ Nanak ਸੰਤ ਭਾਵੇ ਤਾਂ ਲੈ ਉਬਾਰ।
ਕਰਤਾਰ ਦਾ ਜੇ ਲਿਖਿਆ ਹੋਇਆ ਆਹੀ ਲਿਖਿਆ ਹੁੰਦਾ, ਉਹ ਜਾਂ ਮੈਂ ਸੱਚ ਦਾ ਵਿਰੋਧ ਕਰਨਾ ਜਾਂ ਸੱਚ ਦਾ ਮੈਂ
ਹਾਮੀ ਰਹਿਣਾ।
ਜਾਂ ਸੱਚ ਦੇ ਨਾਲ ਮੈਂ ਖੜਨਾ ਜਾਂ ਸੱਚ ਦੇ ਵਿਰੋਧ ਕਰਨਾ, ਇਹ ਕਰਤਾਰ ਦਾ ਲਿਖਿਆ ਹੋਇਆ। ਜਿਹੜਾ ਵਿਰੋਧ ਚ ਲਿਖ ਕੇ ਆਇਆ ਉਹ ਖੜੇ ਨੇ, ਖੜੇ ਰਹਿਣਗੇ, ਖੜੇ ਰਹਿੰਦੇ ਹੁੰਦੇ ਨੇ। ਹੱਕ ਵਾਲੇ ਉਹ ਵੀ ਖੜ ਜਾਂਦੇ, ਉਹਨਾਂ ਨੇ ਵੀ ਖੜ ਜਾਣਾ। ਦੋ ਹੀ ਕੈਟਾਗਰੀਆਂ ਬਣਨੀਆਂ ਨੇ, ਗੁਰਮੁਖਾਂ ਦੀ ਇੱਕ ਮਨਮੁਖਾਂ ਦੀ। ਇੱਥੇ ਵੀ ਜਿਨ ਰਾਖਸ ਤੇ ਦੇਵਤੇ ਕੀਏ ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ,
ਕਰਤੱਵ
ਕਰਤ ਨਾ ਲਾਗੀ ਵਾਰ।
ਜਾਂ ਤਾਂ ਮਾਨਸ ਤੇ ਦੇਵਤੇ ਬਣ ਜਾਣਗੇ, ਜਿਹੜੇ ਮਾਨਸ ਰਹਿ ਗਏ ਨਾ ਦੇਵਤੇ ਨਾ ਬਣੇ, ਉਹ ਫਿਰ ਵਿਰੋਧ ਚ ਚਲੇ ਜਾਣਗੇ। ਜਾਂ ਤਾਂ ਮਾਨਸ ਤੇ ਦੇਵਤੇ ਬਣ ਜਾਣਗੇ, ਜਿਹੜੇ ਨਾ ਬਣੇ ਉਹ ਵਿਰੋਧ 'ਚ ਖੜੇ ਹੋ ਜਾਣਗੇ। ਇੱਕ ਚੁੱਪ ਵਿਰੋਧ ਚ ਹੋਣਗੇ, ਉਹਨਾਂ 'ਚ ਕੁਝ ਮੁਖਰ ਵਿਰੋਧ ਚ ਹੋ ਜਾਣਗੇ, ਬੋਲ ਕੇ ਵਿਰੋਧ ਵੀ ਕਰਨਗੇ, ਡਟ ਕੇ ਵਿਰੋਧ ਵੀ ਕਰਨਗੇ, ਕੁਝ ਉਹਨਾਂ ਦੇ ਨਾਲ ਸਹਿਮਤ ਹੋਣਗੇ ਪਰ ਬੋਲਣਗੇ ਨਹੀਂ। ਧੜਾ ਉਹਨਾਂ 'ਚ ਵੀ ਹੋਊਗਾ, ਪਹਿਲਾਂ ਹੁੰਦਾ ਰਿਹਾ, ਹੁਣ ਹੋਊਗਾ। ਹਾਂ, ਧੜਾ ਹੁਣ ਬਹੁਤ ਕਮਜ਼ੋਰ ਹੋਊਗਾ, ਕਮਜ਼ੋਰ ਹੋਊਗਾ। ਹਾਲਾਤ ਐਸੇ ਹੁੰਦੇ ਨੇ ਜਦੋਂ ਦੁਨੀਆ ਦੇ ਗਿਆਨ ਵੱਧ ਜਾਵੇ, ਉਹ ਸੱਚ ਮਜ਼ਬੂਤ ਹੁੰਦਾ, ਸੱਚ ਦਾ ਵਿਰੋਧ ਜਿਹੜਾ ਕਰਨ ਵਾਲਾ ਧੜਾ ਕਮਜ਼ੋਰ ਹੁੰਦਾ। ਹੁਣ ਗਿਆਨ ਟੌਪ ਤੇ ਗਿਆ ਹੋਇਆ, ਹੁਣ ਉਹ ਤਾਂ ਹੁਣ ਪੂਰੀ ਸਪਿਰਿਟ ਦੀ ਖੋਜ ਕਰਨ ਨੂੰ, ਨਿਰਾਕਾਰ ਦੀ ਖੋਜ ਕਰਨ ਨੂੰ ਚਾਹੁੰਦੇ ਨੇ।
ਹਾਂਜੀ,
ਮਤਲਬ ਹੈ ਜਿਹੜੀ ਨਿਰਾਕਾਰ ਹੈ, ਜੋਤ ਹੈ, ਉਹਦੀ ਉਹ ਚਾਹੁੰਦੇ ਨੇ ਵੀ ਉਹੀ ਸਾਨੂੰ ਖੋਜ ਚ ਆ ਜਾਏ, ਸਾਡੇ ਪਕੜ ਚ ਆ ਜਾਏ। ਸਾਇੰਸ ਵੀ ਤਾਂ ਚਾਹੁੰਦੀ ਹੈ,
ਸਾਇੰਸ ਵੀ ਚਾਹੁੰਦੀ ਹੈ।
ਉਹ ਵੀ ਚਾਹੁੰਦੇ ਨੇ। ਜਦੋਂ ਲੋਕ ਚਾਹੁੰਦੇ ਹੁਣ ਖੋਜ ਚੱਲਦੀ ਹੋਵੇ, ਉਹ ਸਮਾਂ ਹੁਣ ਉਹ ਸਾਰੇ ਇਕੱਠੇ ਹੋ ਜਾਣਗੇ। ਉਹ ਆਪਣੇ ਤਰੀਕੇ ਨਾਲ ਖੋਜਦੇ ਆ ਰਹੇ ਨੇ, ਇਹ ਹੋਰ ਤਰੀਕਾ। ਉਹਨਾਂ ਨੇ ਸਮਝ ਲੈਣਾ ਛੇਤੀਓ, ਸਮਝਣ 'ਚ ਕੋਈ ਬਹੁਤੀ ਗੱਲ ਨਹੀਂ ਹੈ। ਹਾਂਜੀ,
ਸੰਤ ਕੇ ਦੋਖੀ,
ਝੂਠ ਫੜਨ ਦੀਆਂ ਮਸ਼ੀਨਾਂ ਬਣਾ ਲਈਆਂ ਉਹਨਾਂ ਨੇ। ਤੁਸੀਂ ਕੀ ਸਮਝਦੇ ਹੋ ਵੀ ਆਤਮਾ ਨਾਲ ਰਿਲੇਟਡ ਨਹੀਂ ਗੱਲ ਝੂਠ ਫੜਨਾ?
ਰਿਲੇਟਡ
ਫਿਰ ਬਹੁਤ ਨੇੜੇ ਪਹੁੰਚੇ ਹੋਏ ਨੇ ਉਹ।
ਨਾਰਕੋ ਟੈਸਟ ਉਹ ਸਾਰਾ ਇਹੀ ਆ।
ਇਹੀ ਹੈ, ਨੇੜੇ ਹੀ ਨੇ, ਬਹੁਤਾ ਫਰਕ ਨਹੀਂ ਹੈ।
ਸੰਤ ਕੇ ਦੋਖੀ ਕੋ ਅਵਰ ਨਾ ਰਾਖਣ ਹਾਰ, Nanak ਸੰਤ ਭਾਵੇ ਤਾਂ ਲੈ ਉਬਾਰ।
ਸੰਤ ਕੇ ਦੋਖੀ ਕੋ ਅਵਰ ਨਾ ਰਾਖਣ ਹਾਰ, ਸੰਤ ਕੇ ਦੋਖੀ ਕੋ ਕੋਈ ਨਹੀਂ ਬਚਾ ਸਕਦਾ। ਕੋਈ ਨਹੀਂ ਕਹਿੰਦਾ ਆ ਜਾ ਮੇਰੇ ਕੋਲ ਖੜ ਜਾ, ਮੈਂ ਤੇਰਾ ਕੇਸ ਲੜ ਲੂੰਗਾ ਜਾਂ ਤੇਰੀ ਜ਼ਮਾਨਤ ਦੇ ਦੂੰਗਾ। Nanak
ਸੰਤ ਭਾਵੈ ਤਾਂ ਲਈ ਉਬਾਰ।
ਸੰਤ ਭਾਵੈ ਤਾਂ ਲੈ ਵਾਰ।
ਸੰਤ ਭਾਵੇ ਤਾਂ ਲੈ ਉਬਾਰ,
ਜੇ ਕਿਸੇ ਸੰਤ ਦੀ ਸ਼ਰਨ ਚਲਿਆ ਗਿਆ ਨਾ ਉਹ ਸੰਤ ਸ਼ਰਨ ਜੇ ਉਹ ਜਨ ਪੜੇ,
ਸੋ ਜਨ ਉਤਰਨ ਹਾਰ ਸ਼ਲੋਕ।
ਹਰ ਕੇ ਸੰਤ, ਹਰ ਕੇ ਸੰਤ।
ਕੋਈ ਠਿਕਾਣਾ ਨਹੀਂ, ਕਿਤੇ ਜਾ ਕੇ ਸ਼ਰਨ ਪੈ ਜਾਵੇ, ਕਿਸੇ ਨੇ ਪੁੱਛਣਾ ਨਹੀਂ। ਪਰ ਜੇ ਸੰਤ ਚਾਹੇ ਸ਼ਰਨ ਪੈ ਜਾਵੇ, ਸ਼ਰਨ ਪੈ ਜਾਵੇ ਤਾਂ ਸੰਤ ਨੂੰ ਚਾਹਣਾ ਪੈਣਾ। ਸ਼ਰਨ ਆਏ ਤੇ ਕੰਠ ਲਾਏ, ਉਹਦੇ ਤੇ ਵੀ ਪਾਬੰਦੀ ਹੈ।
ਕੰਠ ਲਾਏ।
ਬਰੀ ਸੰਤ ਵੀ ਨਹੀਂ ਹੋ ਸਕਦਾ ਜੇ ਕੰਠ ਨਹੀਂ ਲਾਊਗਾ। ਮੰਨਿਆ ਉਹ ਵੀ ਹੁਕਮ ਦੇ ਉੱਤੋਂ ਹੀ ਹੈ, ਉਹਨੂੰ ਵੀ ਹੁਕਮ ਇਹ ਹੈ। Nanak ਸੰਤ ਭਾਵੇ ਤਾਂ ਲੈ,
ਉਬਾਰ।
ਸੰਤ ਜੇ ਚਾਹੁੰਦਾ ਹੋਵੇ। ਹੁਣ ਸੰਤ ਕਿਵੇਂ ਚਾਹੂਗਾ, ਸਵਾਲ ਇਹ ਹੈ। ਜਿਹਨੇ ਛੁੱਟਣਾ ਹੈ ਹੁਣ ਸੰਤ ਕੇ ਦੋਖੀ ਨੇ, ਉਹਨੂੰ ਕਿਹਾ ਸੰਤ ਭਾਵੇ ਤਾਂ ਲੈ ਉਬਾਰ, ਤੇਰੇ ਉੱਥੇ ਹੈ ਅਵਰ ਨਾ ਰਾਖਣਹਾਰ, ਉਹਦੇ ਵਾਸਤੇ ਕਹੀ ਹੋਈ ਹੈ। ਜੇ ਕੋਈ ਇਹੋ ਜਿਹਾ ਮਰੀਜ਼ ਹੋਵੇ, ਸੰਤ ਕਾ ਦੋਖੀ, ਜੇ ਕੋਈ ਮਰੀਜ਼ ਹੋਵੇ, ਸੰਤ ਨੂੰ ਦੁੱਖ ਦੇਣ ਦੀ ਅਵਗਿਆ ਜੇ ਕਿਸੇ ਨੇ ਕੀਤੀ ਹੋਵੇ, ਤਾਂ ਉਹ ਸੰਤ ਕੋਈ ਹੋਰ ਹੋਵੇ ਚਾਹੇ ਉਹ ਹੋਵੇ, ਸੰਤ ਇੱਕੋ ਹੀ ਗੱਲ ਹੈ, ਪਰ ਸੰਤ ਹੋਵੇ।
ਔਰ ਹੋਵੇ ਸੰਤ।
ਜੇ ਉਹ ਚਾਹੇ ਤਾਂ ਉਹ ਕਰ ਸਕਦਾ, ਉਹ ਉਹਨੂੰ ਬਰੀ ਕਰ ਸਕਦਾ, ਕਹਿ ਸਕਦਾ ਵੀ ਚੱਲ ਤੇਰੇ ਤੇ ਅਵਗਿਆ ਹੋ ਗਈ। ਜੇ ਤਾਂ ਕੰਜਰ ਕਿਤਾਬ ਕਹਿਤਾ, ਜੇ ਤੂੰ ਸੰਗਤ ਚ ਆ ਕੇ ਮਾਫੀ ਮੰਗਦਾ, ਮੂੰਹ ਚ ਘਾਹ ਫੜ ਕੇ, ਇੱਕ ਲੱਤ ਭਾਰ ਖੜ ਕੇ, ਤੈਨੂੰ ਮਾਫ ਕਰ ਸਕਦੀ ਹੈ ਸੰਗਤ।
ਪ੍ਰਾਇਚਿਤ ਤਾਂ ਉਹਨੇ ਕਰੇ ਲਿਆ, ਤਾਂ ਹੀ ਕਹਿੰਦਾ, ਤਾਂ ਹੀ ਕਹੂਗਾ ਕਿ ਜੇ ਪਛਤਾਊਗਾ। ਕਹਿੰਦਾ ਕੌਣ? ਜੋ ਪ੍ਰਾਇਚਿਤ ਕਰ ਲੂਗਾ,
ਉਦੋਂ ਸੰਤ ਭਾਵੇ ਹੀ ਹੋਊਗਾ।
ਜੇ ਉਹ ਮੰਨ ਲੂਗਾ ਤੇ ਅਵਗਿਆ ਹੋਈ ਹੈ, ਜੋ ਮੰਨ ਲੂ ਵੀ ਕੋਈ ਗੱਲ ਹੈ ਇਹ, ਜੇ ਉਹਨੂੰ ਇੰਨੀ ਬੁੱਧੀ ਹੋ ਜਵੇ, ਉਹ ਬੰਦਾ ਇਹਦੇ ਮੂਰਖਾਂ ਨੂੰ ਬੁੱਧੀ ਹੁੰਦੀ ਉਹਦੀ, ਕਿਉਂਕਿ ਜਿਹੜਾ ਸੰਤ ਕੇ ਦੋਖੀ ਨੇ ਇਹਨੂੰ ਬੁੱਧੀ ਹੋਈ ਉਹਦੀ, Guru ਸੀ ਜਾਨੀ ਹੋਈ ਬੁੱਧੀ। ਜਿਹੜੇ ਤਾਂ ਉਹ ਜਿਹੇ ਨੇ ਉਹਨਾਂ ਨੂੰ ਕੋਈ ਫਰਕ ਕਰਦੇ ਹੀ ਕਿਉਂ?
ਹਾਂ, ਜੇ ਬੁੱਧੀ ਹੁੰਦੀ ਤਾਂ ਸੱਚ ਦਾ ਵਿਰੋਧ ਕਰਦੇ ਹੀ ਕਿਉਂ?
ਇਹ ਜੇ ਤਾਂ ਪਿੱਛੇ ਨਹੀਂ ਹੈਗੇ, ਕੀ ਬਣਾ ਲਿਆ ਉਹਨਾਂ ਨੇ, ਕੀ ਇਹ ਬਣਾ ਲੈਣਗੇ? ਜਿਹੜਾ ਇਹ ਬਣਾ ਲੈਣਗੇ, ਬਣਾ ਲੈਣ, ਪਤਾ ਲੱਗੇ ਜਾਊਗਾ। ਉਹ ਨਾਈ ਦੇ ਤਾਂ ਸਾਹਮਣੇ ਆਉਂਦੇ ਹੀ ਰਹੇ ਨੇ ਵਾਲ।
ਹਾਂ, ਜਿਹੜੇ ਹੁਣ ਦਸਮ ਦੇ ਗ੍ਰੰਥ ਦੇ ਵਿਰੋਧੀ ਨੇ, ਹੁਣ ਮਤਲਬ ਕਿ ਆਪੇ ਨੂੰ ਦੇਖ ਲੈਣਗੇ ਹੁਣ।
ਹਾਂ,
ਆਈ ਜਾਂਦਾ ਹੁਣ।
ਉਹ ਅਜੇ ਤਾਂ ਤੁਰੇ ਵੀ ਨਹੀਂ ਆਪਾਂ, ਰਾਹ ਵੀ ਨਹੀਂ ਪਤਾ ਲੱਗਿਆ Dasam Granth ਦਾ, ਅਜੇ ਤਾਂ ਆਹੀ ਨਹੀਂ ਸਾਨੂੰ ਰਾਹ ਦਾ ਪਤਾ ਲੱਗਦਾ ਹੋ ਰਹੀ, ਅੱਜ ਤਾਂ ਵਿੱਚੇ ਹੀ ਫਸੇ ਪਏ ਹਾਂ।